Guru Gobind Singh ਆਏ ਜਾਮਾਂ ਸ਼ੇਰਾਂ ਵਾਲਾ ਪਹਿਣ ਕੇ। ਗੁਰੂ ਗੋਬਿੰਦ ਸਿੰਘ ਆਏ ਜਾਮਾਂ ਸ਼ੇਰਾਂ ਵਾਲਾ ਪਹਿਣ ਕੇ। ਜਾਮਾਂ ਸ਼ੇਰਾਂ ਵਾਲਾ ਪਹਿਣ ਕੇ, ਜਾਮਾਂ ਸ਼ੇਰਾਂ ਵਾਲਾ ਪਹਿਣ ਕੇ। ਗੁਰੂ ਗੋਬਿੰਦ ਸਿੰਘ ਆਏ ਜਾਮਾਂ ਸ਼ੇਰਾਂ ਵਾਲਾ ਪਹਿਣ ਕੇ। ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਹੱਥ ਵਿੱਚ ਬਾਜ ਸਜਾਏ ਜਾਮਾਂ ਸ਼ੇਰਾਂ ਵਾਲਾ ਪਹਿਣ ਕੇ। ਗੁਰੂ ਗੋਬਿੰਦ ਸਿੰਘ ਆਏ ਜਾਮਾਂ ਸ਼ੇਰਾਂ ਵਾਲਾ ਪਹਿਣ ਕੇ। ਪਿਤਾ ਗੁਰਾਂ ਦੇ ਤੇਗ ਬਹਾਦਰ, ਪਿਤਾ ਗੁਰਾਂ ਦੇ ਤੇਗ ਬਹਾਦਰ, ਮਾਤਾ ਗੁਜਰੀ ਜਾਏ ਜਾਮਾਂ ਸ਼ੇਰਾਂ ਵਾਲਾ ਪਹਿਣ ਕੇ। ਗੁਰੂ ਗੋਬਿੰਦ ਸਿੰਘ ਆਏ ਜਾਮਾਂ ਸ਼ੇਰਾਂ ਵਾਲਾ ਪਹਿਣ ਕੇ। ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਜਨਮ ਗੁਰਾਂ ਦਾ ਪਟਨਾ ਸਾਹਿਬ ਦਾ, ਅਨੰਦਪੁਰ ਡੇਰੇ ਲਾਏ ਜਾਮਾਂ ਸ਼ੇਰਾਂ ਵਾਲਾ ਪਹਿਣ ਕੇ। ਗੁਰੂ ਗੋਬਿੰਦ ਸਿੰਘ ਆਏ ਜਾਮਾਂ ਸ਼ੇਰਾਂ ਵਾਲਾ ਪਹਿਣ ਕੇ।